ਗਲ ਦੇ ਵਿੱਚ ਕੂਆ ਲਵਾ ਦੇ, ਉੱਤੇ ਲਵਾ ਦੇ ਡੋਰ, ਸੇਵਕਾ ਨਾਮ ਸਾਈਂ ਦਾ, ਉਹ ਨਾਮ ਸਾਈਂ ਦਾ ਬੋਲ। ਆਪੇ ਵੀ ਆ ਜਾ ਕਰਕੇ ਤੈਨੂੰ ਧੂ ਧੂ ਕੇ ਲਿਆਉਣਾ ਪਊਗਾ, ਮੇਰੀਆਂ ਤੇ ਲੱਤਾਂ ਰਹਿ ਗਈਆਂ। ਚੱਲ ਵੀ ਸੇਵਕਾ, ਕਰੀਏ ਇਹਨਾਂ ਦੇ ਨਿੱਕੇ ਨਿੱਕੇ ਟੋਟੇ।
ਲੈ ਬਈ, ਆ ਆਇਆ ਬੰਦਾ ਕਾਬੂ ਇੱਕ, ਇਹਨੂੰ ਦੱਸਦਾ ਜਰਾ ਕੁ ਪਤਾ। ਉਹ ਭਾਊ, ਉਹ ਭਾ, ਉਹ ਇਹ ਕੀ ਬਣ ਡਿਆ ਵਾ?
ਹਾਂ ਭਾਊ, ਬੰਦਾ ਬੁੰਦਾ ਕੀ ਆ, ਬਾਲਣ ਲੈਣ ਆਏ ਆਗੇ। ਅੱਖਾਂ ਤੋਂ ਪੱਗ ਚੁੱਕ ਮਾੜੀ ਮਾੜੀ, ਤੈਨੂੰ ਦਿਖੇ ਮਾੜਾ ਮੋਟਾ।
ਕੀ ਮਤਲਬ ਆ ਤੇਰਾ?
ਉਹ ਮਤਬਲ ਨੂੰ ਭਰਾਵਾ ਇਹ ਆ ਕੇ ਪੱਲਾ ਪੁੱਲਾ ਅੱਖਾਂ ਗਾੜੀ ਆ ਜਾਂਦਾ ਵਾ।
ਪੱਲੇ ਦੇ ਤੇਰੇ ਮੈਂ ਲਿਆਉਣਾ ਅੱਖਾਂ ਗਾੜੀ, ਮੈਨੂੰ ਇਹ ਦੱਸ ਉਹ ਪੱਲਾ ਕਿੱਥੇ ਆ ਜਿੱਥੇ ਆ ਇਕੱਠਾ ਕਰਕੇ ਪਾਉਣ ਡਿਆ ਵਾ?
ਅੱਛਾ, ਤੇ ਤੂੰ ਬਾਲਣ ਮੰਗਣ ਆਇਆ ਵਾ?
ਓਏ ਤੂੰ ਮੈਨੂੰ ਮੰਗਣ ਵਾਲਾ ਸਮਝ ਲਿਆ ਈ?
ਉਹ ਨਹੀਂ ਨਹੀਂ ਭਰਾਵਾ, ਗੁੱਸਾ ਕਿਉਂ ਕਰਦਾ ਵਾ?
ਹਾਂ,
ਉਹ ਅੱਜ ਕੱਲ ਦੁਨੀਆ ਕੋ ਮੰਗਣ ਦੇ ਵੀ ਬੜੇ ਢੰਗ ਆ ਨਾ, ਬੜੇ ਵੰਨ ਸਵੰਨੇ ਮੰਗਦੇ ਲੋਕ ਅੱਜ ਕੱਲ।
ਉਹ ਜਿਹੜੀ ਗੱਲ ਤੈਨੂੰ ਪੁੱਛੀ ਹੈ ਨਾ ਬੰਦਿਆਂ ਵਾਂਗੂ, ਉਹ ਦੱਸ ਜਰਾ ਕੁ, ਕਿੱਥੇ ਆ ਪੱਲੀ ਜਿੱਥੇ ਪਾਉਣ ਡਿਆ ਬਾਲਣਾ ਜਾ ਕੇ?
ਹਾਂ ਅੱਛਾ, ਇਹ ਬਾਲਣ ਮੰਗਣ ਆਇਆ ਵਾ। ਉਹ ਜ਼ਿਆਦਾ ਭਾ ਇਕੱਠਾ ਨਹੀਂ ਕਰੀਦਾ, ਐਵੇਂ ਮੰਗ ਲੈਂਦੇ ਕਿ ਚੱਲ ਭਾ ਢੇਰੀ ਸਾਨੂੰ ਵੀ ਦੇ ਦੇ।
ਹਾਂ
ਇਸੇ ਕਰਕੇ ਮੈਂ ਰੁੱਗਾ ਨਾ ਹੀ ਖੜਨ ਡਿਆ ਘਰ। ਆਹ ਘਰ ਪੈ ਜਾਂਦਾ ਆਪਣਾ 10 ਕੁ ਕੋਹ।
ਅੱਛਾ, ਤੇ ਘਰ ਕਿੱਡੀ ਕੁ ਦੂਰ ਆ ਤੇਰਾ? ਤੇ ਫਿਰ ਗੁਰੂਆ ਤੇਲ ਹੀ ਬੜਾ ਲੱਗ ਜਾਂਦਾ ਹੋਣਾ ਗੇੜੇ ਮਾਰਨ ਚ।
ਆਹੋ ਲੱਗ ਹੀ ਜਾਂਦਾ ਆ ਕੇ ਸ਼ੀਸ਼ੀ ਕ।
ਸ਼ੀਸ਼ੀ ਕ
ਭਰਾਵਾ ਲੱਤਾਂ ਲੁੱਤਾਂ ਨੂੰ ਲਾਉਣਾ ਹੁੰਦਾ ਵਾ, ਮੈਂ ਕਿਹੜਾ ਪੀਣਾ ਹੁੰਦਾ ਵਾ।
ਤੇਲ ਤੇ ਤੈਨੂੰ ਮੈਂ ਅੱਜ ਪਿਆਉਣਾ ਵਾ, ਨਾਲੇ ਤੇਰੀ ਐਵਰੇਜ ਚੈੱਕ ਕਰਦੇ ਆ।
ਆਹਾ,
ਦੱਸ ਕਿੱਥੇ ਆ ਇਕੱਠਾ ਕਰਦਾ ਬਾਲਣ, ਤੇਰੀ ਖਿੱਚ ਕੇ ਫੋਟੋ ਤੇ ਤੈਨੂੰ ਲੱਗੇ ਪਤਾ।
ਉਹ ਗੁਰੂਆ ਫੋਟੋ ਖਿੱਚੀਏ। ਉਹ ਮੈਂ ਕਿਹੜਾ ਭਰਾਵਾ ਗੁੰਮਸ਼ੁਦਾ ਵਾਂ ਕਿ ਮੇਰੀ ਤੂੰ ਫੋਟੋ ਖਿੱਚ ਕੇ ਲਾਉਣੀ ਆ ਕਿ ਗੁੰਮਸ਼ੁਦਾ ਕੀ ਤਲਾਸ਼ ਹੈ।
ਉਹ ਤੈਨੂੰ ਮੈਂ ਦੱਸਦਾ ਪੁੱਤ, ਸਰਕਾਰੀ ਪਾਵਰ ਕੀ ਹੁੰਦੀ ਆ। ਗਾਰਡ ਦਾ ਪਤਾ ਹੀ ਗਾਰਡ ਕੀ ਹੁੰਦਾ ਵਾ?
ਓਏ ਆਹੋ, ਸਾਡੇ ਵੀ ਮੁੰਡੇ ਗਾਰਡ ਹੀ ਆ ਗਏ।
ਬੜੀ ਤੇਰੀ ਪਾਵਰ ਆ, ਤੇਰੇ ਮੁੰਡੇ ਗਾਰਡ ਆ ਤੇ ਪੁੱਛ ਕੇ ਆਇਆ ਫੇਰ ਗਾਰਡਾਂ ਨੂੰ।
ਹੋਰ ਉਹਨਾਂ ਨੂੰ ਕੀ ਪੁੱਛਣਾ ਵਾ, ਉਹ ਤੜਕੇ ਦੇ ਗਏ 7 ਵਜੇ ਦੇ ਅੰਮ੍ਰਿਤਸਰ ਲੱਗੇ ਆ ਨਾ, ਡ੍ਰੀਮ ਸਿਟੀ ਸਿਕਿਉਰਿਟੀ ਗਾਰਡ ਆ।
ਮੈਂ ਦੱਸਦਾ ਜਰਾ ਕਿ ਸਿਕਿਉਰਿਟੀ ਗਾਰਡ ਦਾ ਤੇ ਤੈਨੂੰ ਸਰਕਾਰੀ ਗਾਰਡ ਦਾ ਫਰਕ ਅੱਜ ਪਤਾ ਲੱਗੂਗਾ ਤੈਨੂੰ। ਜਿਹੜਾ ਤੂੰ ਸਰਕਾਰੀ ਮਸ਼ੀਨਰੀ ਨੂੰ ਨੁਕਸਾਨ ਪਹੁੰਚਾਉਂਦਾ ਨਾ, ਤੈਨੂੰ ਹੁਣ ਲੱਗੂਗਾ ਪਤਾ।
ਉਹ ਇਹ ਵੀ ਸਰਕਾਰੀ ਮਸ਼ੀਨਰੀ ਆ, ਇਹ ਗਾੜੀ ਸਰਕਾਰ ਦੇ ਟੈਂਪੂ ਆ ਜਿਨ੍ਹਾਂ ਤੇ ਮੈਂ ਹਵਾ ਕੱਢਤੀ ਆ, ਸਰਕਾਰੀ ਮਸ਼ੀਨਰੀ ਖਰਾਬ ਕਰਾਤੀ।
ਹਵਾਰਾ ਤੇ ਤੈਨੂੰ ਲੱਗੂਗਾ ਨਾ ਪਤਾ। ਆ ਵੇਖ ਇੱਥੇ ਹੁਣ ਸਾਹ ਨਹੀਂ ਆਉਂਦਾ, ਕਿੰਨਾ ਸਾਹ ਲੈਣਾ ਔਖਾ ਆ। ਸਾਰੇ ਰੁੱਖ ਤੁਸੀਂ ਵੜ ਵੜ ਕੇ ਨਾ ਤੇ ਆਕਸੀਜਨ ਖਤਮ ਕਰਤੀ ਸਾਰੀ।
ਸਾਹ ਤੇ ਤੈਨੂੰ ਆਪੇ ਨਹੀਂ ਆਉਣਾ, ਸਫਾਈ ਕਦੀ ਕਰਾਈ ਆ? ਵੇਖ ਕਿੱਦਾਂ ਬੂਟੀ ਚੜੀ ਆ। ਅਸੀਂ ਸਗੋਂ ਸਫਾਈ ਕਰਨ ਡਿਆ ਤੇ ਤੂੰ ਆਣ ਕੇ ਸਾਡੇ ਤੇ ਧੱਕਾ ਕਰਨ ਡਿਆ ਵਾ।
ਇਹ ਚੰਗੀ ਨੂੰ ਸਫਾਈ ਕਰਨਾ, ਰੁੱਖ ਵੱਢਣੇ ਆ ਤੂੰ, ਸਾਰੀ ਆਕਸੀਜਨ ਲੈ ਗਏ ਆ ਤੁਸੀਂ ਇੱਥੋਂ।
ਓਏ ਆਕਸੀਜਨ ਕਿਤੇ ਡਰਮਾਂ 'ਚ ਪਾ ਕੇ ਰੱਖੀ ਸੀ ਕਿ ਜਿਹੜੀ ਮੈਂ ਪੀ ਗਿਆ ਵਾਂ? ਸ਼ਰਾਬ ਸ਼ਰੂਬ ਹੋਵੇ ਤੇ ਮੈਂ ਮੰਨ ਵੀ ਲਵਾਂ, ਉਹ ਭਾਵੇਂ ਮੇਰੇ ਤੇ ਜਿੰਨੀ ਮਰਜ਼ੀ ਪਾ ਦੋ, ਆ ਮੇਰੇ ਤੇ ਆਕਸੀਜਨ ਜੀ ਨਾ ਪਾਓ। ਅੱਗੇ ਕਰੋਨਾ 'ਚ ਬੜੇ ਬੰਦੇ ਮਰੇ
50 ਰੁੱਖ ਘੱਟੋ ਘੱਟ ਗਾਇਬ ਆ। ਮੈਂ ਤੇ ਬੰਦਾ ਲੱਭਦਾ ਫਿਰਦਾ ਕਿੰਨੇ ਦਿਨਾਂ ਦਾ ਵੀ ਕਿਹੜਾ ਬੰਦਾ ਆਉਂਦਾ ਇੱਥੇ ਵੱਢਣ।
ਆਹ ਤੇ ਮੈਂ ਥੱਲਿਓਂ ਚੁਗੇ ਚਗਾਏ ਆ, ਸਫਾਈ ਕੀਤੀ ਆ, ਤੇ ਤੂੰ ਮੇਰੇ ਤੇ ਆ ਪਾਈ ਜਾਣ ਡਿਆ, ਰੁੱਖ ਪਾਈ ਜਾਣ ਡਿਆ ਵਾ।
ਤੈਨੂੰ ਮੈਂ ਦੱਸਦਾ ਜਿਹਦੇ ਤੇਰੇ ਤੇ ਬੜਾ ਕੁਝ ਪੈਣਾ ਵਾ।
ਅੱਛਾ, ਤੇ ਤੂੰ ਹੁਣ ਮੇਰੇ ਤੇ ਪਾ ਕੇ ਹਟਣਾ ਸਾਰਾ ਕੁਛ?
ਪਾਉਣਾ ਹੀ ਪੈਣਾ ਵਾ ਭਾਜੀ।
ਉਹ ਭਾਜੀ ਮੈਨੂੰ ਗੱਲ ਚੇਤੇ ਆ ਗਈ ਜੇ, ਜਿੱਤੋਂ ਮੈਂ ਲਵਾ ਕੇ ਲੈ ਆਇਆ ਨਾ, ਮੈਨੂੰ ਆਂਦਾ ਇਹ ਖੂਨ ਮੰਗਦਾ ਵਾ, ਸਵੇਰ ਦਾ ਲੱਤਾਂ ਨੂੰ ਆਈ ਜਾਣ ਡਿਆ ਵਾ, ਤੇ ਹੁਣ ਮੈਨੂੰ ਲੱਗਦਾ ਕਿਸੇ ਦੀ ਧੌਣ ਵੱਲ ਨੂੰ ਜਾਊਗਾ।
ਹਾਂ, ਸਰਕਾਰੀ ਬੰਦਿਆਂ ਨੂੰ ਧਮਕੀਆਂ ਦੇਣ ਡਿਆ ਵਾ ਤੂੰ ਖੂਨ ਦੀਆਂ। ਉਹ ਤੇਰੇ ਨਾਲੋਂ ਵੱਡੇ ਵੱਡੇ ਜੇਲ੍ਹ 'ਚ ਮੱਛਰ ਆ, ਤੇਰੇ ਵਰਗੇ ਨੂੰ ਚੁੱਕੀ ਫਿਰਦੇ ਹੁੰਦੇ ਉੱਥੇ, ਮੁੜ ਕੇ 20 ਸਾਲ ਵੀ ਭੁਗਤਣੀ ਪੈਂਦੀ ਆ।
ਇਹ ਤਾਂ ਫੇਰ ਬਹੁਤ ਖਤਰਨਾਕ ਸ਼ੈ ਆ।
ਹਾਂ,
ਆਪਾਂ ਫੇਰ ਗੱਲਾਂ ਬਾਤਾਂ ਨਾਲ ਮਸਲਾ ਹੱਲ ਕਰ ਲੈਨੇ ਆ, ਇਹਨੂੰ ਫੇਰ ਜ਼ਰੂਰ ਵਿੱਚ ਲਿਆਉਣਾ ਵਾ।
ਬਸ ਤੈਨੂੰ ਇਹੋ ਕਹਿਣਾ ਥੱਲੇ ਰੱਖ, ਸਰਕਾਰੀ ਬੰਦਿਆਂ ਨੇ ਇਹੋ ਜਿਹੀਆਂ ਚੀਜ਼ਾਂ ਨਹੀਂ ਕਰੀਦੀਆਂ ਹੁੰਦੀਆਂ।
ਹਾਂ, ਤਾਂ
ਨਾਲੇ ਹਰ ਇੱਕ ਮਸਲੇ ਦਾ ਹੱਲ ਲੜਾਈ ਨਹੀਂ ਹੁੰਦੀ। ਤੇਰੇ ਕੋਲ ਗਲਤੀ ਹੋਈ ਆ ਤੇ ਤੂੰ ਆਪਣੀ ਗਲਤੀ ਮੰਨ।
ਮੇਰੇ ਤੋਂ ਕਾਹਦੀ ਗਲਤੀ ਹੋਈ ਆ? ਤੂੰ ਭਰਾਵਾ ਮੈਨੂੰ ਐਵੇਂ ਬਣਾਈ ਜਾਣ ਡਿਆ ਵਾ। ਇੱਕ ਤੇ ਮੈਂ ਸਫਾਈ ਕਰਨਾ,
ਤੇ ਆਹ ਕੌਣ ਕਰਨ ਡਿਆ ਵਾ? ਆਹ ਬਾਲਣ ਕੌਣ ਲੈ ਗਿਆ ਇੱਥੋਂ? 50 ਰੁੱਖ ਨਹੀਂ ਲੱਭਣ ਡਿਆ, ਸਰਕਾਰ ਸਾਡੇ ਵੈਰ ਪਈ ਆ।
ਤੇਰੇ ਲੱਗਦਾ ਜ਼ਿਆਦੀ ਪਈ ਆ, ਸੁੱਖ ਨਾਲ ਲਿੱਸਾ ਵੀ ਵਾਹਵਾ ਹੀ ਲੱਗਣ ਡਿਆ ਤੂੰ ਮੈਨੂੰ।
ਤੈਨੂੰ ਲੱਗਦਾ ਇਹ ਸਮਝ ਨਹੀਂ ਆਈ? ਆ ਮੋਟਰਸਾਈਕਲ ਤੇ ਵੇਖ ਪਹਿਲਾਂ ਕੀ ਆ, ਉਹ ਵੇਖ ਪਹਿਲਾਂ, ਉਹ ਕਾਹਦਾ ਸਟਿੱਕਰ ਲੱਗਾ?
ਲਾਲ ਤੇ ਨੀਲਾ, ਇਹ ਤੇ ਕਿਸੇ ਬਾਬਾ ਜੀ ਦਾ ਲੱਗਦਾ। ਧੰਨ ਧੰਨ, ਕਿਹੜੇ ਬਾਬਾ ਜੀ ਆ?
ਇਹ ਬਾਬਾ ਜੀ ਪੰਜਾਬ ਪੁਲਿਸ ਵਾਲੇ ਆ, ਉੱਥੇ ਥਾਣੇ ਜਾ ਕੇ ਦੱਸਦੇ ਹੁੰਦੇ ਆ ਸਾਰਾ ਕੁਝ।
ਪੰਜਾਬ ਪੁਲਿਸ ਵਾਲੇ ਬਾਬਾ ਜੀ।
ਹਾਂ, ਉੱਥੇ ਮੱਥਾ ਹੁਣ ਥਾਣੇ ਟੇਕਣਾ ਪੈਣਾ ਵਾ।
ਉਹ ਭਾਜੀ ਮੈਨੂੰ ਪਤਾ ਨਹੀਂ ਨਾ ਸਟੀਕਰਾਂ ਦਾ, ਮੇਰਾ ਕਦੀ ਵਾਹ ਨਹੀਂ ਪਿਆ, ਮੈਨੂੰ ਕੀ ਪਤਾ ਥਾਣਿਆਂ ਠੂਣਿਆਂ ਦਾ।
ਹਾਂ,
ਭਲਾ ਮਾਨਸ ਜਿਹਾ ਮੈਂ ਬੰਦਾ ਵਾਂ।
ਨਾਂ ਲਿਖਾ, ਤੇਰਾ ਨਾਂ ਕੀ ਆ?
ਭਾਜੀ ਵੋਟਾਂ ਤੇ ਬਣ ਗਈਆਂ ਵਾ, ਨਾਂ ਲਿਖਾਤਾ ਸੀ ਅਸੀਂ ਉੱਥੇ ਗੁਰਦੁਆਰਾ ਸਾਹਿਬ।
ਇੱਥੇ ਲਿਖਾ, ਗੁਰਦੁਆਰੇ ਸਾਹਿਬ ਵਾਲਾ ਬਾਅਦ ਚ ਵੇਲੇ ਆ, ਨਾਂ ਲਿਖਾ ਬੰਦਿਆਂ ਵਾਂਗੂ।
ਬੁੱਝੋ ਹਾਂ ਭਲਾ ਕੀ ਹੋਊਗਾ।
ਉਹ ਮੈਂ ਤੇਰੀ ਭੂਆ ਦਾ ਮੁੰਡਾ ਨਹੀਂ ਆ ਵੀ ਤੇਰੇ ਨਾਂ ਬੁੱਝਦਾ ਫਿਰਾਂ ਹੈਂ? 10 ਬੰਦਿਆਂ ਵਾਂਗੂ ਨਾਂ ਲਿਖਾ, ਨਾਂ ਕੀ ਆ?
ਨਾ ਸ਼ਨਾਖਤੀ ਕਾਰਡ ਵਾਲਾ ਦੱਸਾਂਗੇ, ਜਿਹੜਾ ਪਿੰਡ 'ਚ ਕਹਿੰਦੇ ਉਹ ਦੱਸਾਂ।
ਇਹ ਦੋਵੇਂ ਦੱਸ, ਦੋਵੇਂ ਲਿਖਣੇ ਆਏ ਤੇਰੇ, ਪਿੰਡ ਵਾਲਾ ਵੀ ਤੇ ਦੂਜਾ ਵੀ ਲਿਖਣਾ ਵਾ। ਚੱਲ ਪਹਿਲਾਂ ਪਤਾ ਲਿਖਾ, ਪਹਿਲਾਂ ਪਿੰਡ ਕਿਹੜਾ ਵਾ ਤੇਰਾ, ਉੱਥੋਂ ਮੈਂ ਨਹੀਂ ਤੇ ਆਪੇ ਪਤਾ ਕਰ ਲਊਂਗਾ।
ਪਤਾ ਤੇ ਮੈਨੂੰ ਭੁੱਲ ਹੀ ਗਿਆ ਜਦੋਂ ਦਾ ਬਾਬਾ ਜੀ ਦਾ ਸਟicker ਵੇਖਿਆ।
ਸਟਿੱਕਰ ਵੇਖਿਆ ਹੁਣੇ ਤੈਨੂੰ ਚੇਤਾ ਆਣਾ ਜਦੋਂ ਉੱਥੇ ਚੱਲ ਗਏ ਨਾ ਆਪਾਂ ਦਰਬਾਰ ਤੇ ਬਾਬਿਆਂ ਦੇ, ਤੇ ਉਹਨਾਂ ਚੇਤਾ ਵੀ ਤੈਨੂੰ ਕਰਾ ਦੇਣਾ ਕਿੱਥੇ ਆ। ਆਇਆ ਚੇਤਾ ਕਿ ਨਹੀਂ ਕੁਝ? ਇੱਥੇ ਦੱਸੇਗਾ ਕਿ ਉੱਥੇ ਜਾ ਕੇ ਦੱਸੂਗਾ?
ਲੈ ਲਓ ਫਿਰ,
ਹਾਂ ਦੱਸ ਕਿਹੜਾ ਪਿੰਡ ਆ?
ਲਿਖੋ ਪਤਾ ਆ।
ਹਾਂ ਪਤਾ
ਜਦੋਂ ਨਿਕਲੋਗੇ ਨਾ ਜੰਗਲ ਚੋਂ ਬਾਹਰ,
ਇਹ ਕਿੱਦਾਂ ਪਤਾ ਲਗਾਉਣ ਆ? ਚੱਲ ਦੱਸ, ਬਾਹਰ ਹੋ ਗਏ ਜੰਗਲ ਚੋਂ।
ਤੁਰੇ ਜਾਓ ਤੁਰੇ ਜਾਓ ਤੁਰੇ ਜਾਓ ਤੁਰੇ।
ਉਹ ਕਿੰਨਾ ਕੁ ਤੁਰਿਆ ਜਾਵਾਂ, ਮੇਰੀ ਗਾੜੀ ਕਾਪੀ ਮੁੱਕ ਗਈ ਆ, ਮੈਂ ਥੱਲੇ ਡਿੱਗਣਾ ਵਾ।
ਨਹੀਂ ਨਹੀਂ, ਜੰਗਲ ਵਾਵਾ ਲੰਮਾ ਵਾ ਨਾ, ਤਾਂ ਕਹਿਣਾ ਤੁਰੇ ਜਾਓ, ਕੋਈ ਮੋੜ ਘੋੜ ਨਹੀਂ ਆ।
ਤੂੰ ਜੰਗਲ ਚੋਂ ਬਾਹਰ ਕੱਢ, ਤੂੰ ਮੈਨੂੰ ਇੰਨਾ ਲੰਮਾ ਨਾ ਘੁਮਾ ਦੂੰ, ਇੰਨਾ ਨਹੀਂ ਐਵਰੇਜ ਹੈਗੀ ਮੋਟਰਸਾਈਕਲ ਦੀ।
ਆ ਨਹਿਰ ਟੱਪ ਲਈ ਆ ਤੁਸੀਂ?
ਹਾਂ ਟੱਪ ਗਿਆ ਮੈਂ ਭਰਾਵਾ ਗਾੜੀ ਦਾ।
ਨਹੀਂ ਟੱਪੀ। ਨਹਿਰ ਟੱਪ ਲਈ ਆ ਨਾ, ਗੁਰਦਾਰੇ ਵਾਲੀ ਗਲੀ ਹੋ ਗਏ ਜੇ ਨਾ, ਤੁਰੇ ਜਾਓ, ਖੱਬੇ ਮੁੜ ਜਾਓ,
ਹਾਂ ਹਾਂ, ਖੱਬੇ ਮੁੜ ਗਏ।
ਦੋ ਕਦਮ ਹੋਰ ਤੁਰ ਕੇ ਨਾ ਸਾਹਮਣੇ ਕਾਲਾ ਜਿਹਾ ਗੇਟ ਦੇਖਣ ਡਿਆ, ਮੇਰੇ ਸਹੁਰਿਆਂ ਦਾ ਵਾ।
ਹਾਂ, ਸੱਜੇ ਦੇਖਣ ਡਿਆ ਗੇਟ ਸਹੁਰਿਆਂ ਦਾ। ਉਹ ਸਹੁਰਿਆਂ ਵੱਲ ਨਹੀਂ ਜਾਣਾ, ਆਪਣਾ ਲਿਖਾ ਪਤਾ ਤੂੰ।
ਅੱਛਾ, ਨਾਲ ਦੀ ਗਲੀ ਮੁੜ ਜਾਓ, ਸੱਜੇ ਹੋ ਜਾਓ, ਸਾਹਮਣੇ ਵਾਟਰ ਕੂਲਰ ਪਿਆ ਦਿਖਣ ਡਿਆ ਜੇ।
ਹੂੰ, ਆਹੋ ਆ ਗਿਆ ਵਾਟਰ ਕੂਲਰ ਆ ਗਿਆ।
ਪਾਣੀ ਪੀ ਲਓ, ਥੱਕ ਗਏ ਹੋਗੇ।
ਇਹ ਕਿਹੋ ਜਿਹੇ ਪਤੇ ਲਿਖਾਉਣ ਡਿਆ ਤੂੰ? ਆ ਕੀ ਕੀਤਾ ਈ? ਚੰਗੀ ਤਰ੍ਹਾਂ ਪਤਾ ਲਿਖਾ ਬੰਦਿਆਂ ਕੋ।
ਭਾਜੀ ਜਿੱਦਾਂ ਮੈਨੂੰ ਜਾਂਚ ਮੈਂ ਉਦਾਂ ਲਿਖਾਉਂਗਾ, ਮੈਨੂੰ ਪੈਂਦੇ ਕਿਉਂ ਜੇ?
ਇਹ ਜਾਂਚ ਗਾੜੀ ਕੈਂਚੀ ਸਾਈਕਲ ਚਲਾਉਣ ਡਿਆ ਵੀ ਤੈਨੂੰ ਕੈਂਚੀ ਜਾਂਚ ਆ ਤੇ ਮੈਂ ਕਹਾਂ ਵੀ ਆਹੋ ਕੈਂਚੀ ਚਲਾ ਲਾ, ਕੋਈ ਨਹੀਂ ਤੈਨੂੰ ਕੈਂਚੀ ਜਾਂਚ ਆ। ਤੇ ਬੰਦਿਆਂ ਵਾਂਗੂ ਪਤਾ ਲਿਖਾ, ਪਤਾ ਲਿਖਾਉਣ ਦੀ ਵੀ ਜਾਂਚ ਹੁੰਦੀ ਆ ਕੋਈ?
ਚਲੋ ਆ ਲਾਗੇ ਆ ਗਿਆ ਘਰ, ਲਿਖੋ।
ਹਾਂ, ਕਿੱਥੇ ਪਹੁੰਚ ਗਏ ਕਾਲੇ ਗੇਟ ਤੋਂ ਗਾੜੀ?
ਸਾਹਮਣੇ ਢੱਠਾ ਜਿਹਾ ਘਰ ਦਿਖਣ ਡਿਆ ਇੱਕ, ਨਾਲ ਹੀ ਇਹਦੇ ਇੱਕ ਖੂਹ ਆ, ਇਹ ਮੇਰਾ ਪਤਾ ਜੇ।
ਹਾਂ, ਢੱਠਾ ਦਿਖਣ ਡਿਆ। ਹਾਂ, ਉਹ ਢੱਠਾ ਹੋਊਗਾ ਤੇਰਾ ਪਤਾ?
ਢੱਠਾ ਖੂਹ ਹੀ ਆ ਭਾਈ, ਜਦੋਂ ਹੁਣ ਤੁਸੀਂ ਪਰਚੇ ਪਾਉਣ ਤੇ ਹੀ ਆ ਗਏ ਜੇ ਤੇ ਢੱਠਾ ਖੂਹ ਹੀ ਆ। ਹੋਰ ਫੇਰ ਤੁਹਾਨੂੰ ਹੁਣ ਮੈਂ ਪਤਾ ਕੀ ਲਿਖਾਵਾਂ ਆਪਣਾ, ਆਪੇ ਹੀ ਪਤਾ ਲਿਖ ਲਿਓ ਮੇਰੇ ਮਗਰ ਮਗਰ ਆਣ ਕੇ ਮੈਨੂੰ ਪੰਡ ਚਕਾਓ।
ਤੈਨੂੰ ਚੁਕਾਉਣਾ ਬਾਲਣ, ਤੈਨੂੰ ਤੇ ਇੱਕ ਟਾਹਣੀ ਨਹੀਂ ਲੈ ਕੇ ਜਾਣ ਦੇਣੀ। ਤੇਰੇ ਕੇਸ ਬਣ ਡਿਆ ਤੇ ਤੂੰ ਕਹਿੰਦਾ ਮੈਨੂੰ ਚੁਕਾ ਦੋ ਸਰਕਾਰੀ ਬੰਦੇ ਨੂੰ।
ਭਾਜੀ ਸਰਕਾਰੀ ਵੀ ਬੰਦੇ ਹੀ ਹੁੰਦੇ ਆ,
ਬਾਲਣ ਚੁਕਾਉਂਦੇ ਨਹੀਂ ਆ, ਬਾਲਣ ਰਖਾਉਣ ਵਾਲੇ ਬੰਦੇ ਆ ਇਹ ਸਰਕਾਰੀ, ਠੀਕ ਆ ਨਾ? ਇਹ ਬੰਦਿਆਂ ਵਾਂਗੂ ਚੱਲ, ਆਪਣਾ ਨਾਂ ਲਿਖਾ, ਨਾਂ ਕੀ ਆ ਤੇਰਾ?
ਇੰਨੇ ਮਾੜੇ ਬੰਦੇ। ਭਾਜੀ ਮਰਿਆ ਹੀ ਲਿਖ ਲਓ,
ਮਰਿਆ, ਇਹ ਕਿਹੋ ਜਿਹਾ ਨਾਂ ਵਾ?
ਸ਼ਹੀਦ ਸਿੰਘ ਲਿਖ ਲਓ ਫਿਰ।
ਉਹ ਤੂੰ ਕਾਹਦਾ ਸ਼ਹੀਦ ਆ?
ਘਰ ਦੇ ਕੰਮ ਕਰਦਾ ਮਾਰਿਆ ਗਿਆ ਵਾ, ਉਹਨਾਂ ਲਈ ਤਾਂ ਮੈਂ ਸ਼ਹੀਦ ਹੀ ਆ ਨਾ।
ਤੈਨੂੰ ਮੈਂ ਲਿਖਾਉਣਾ ਸ਼ਹੀਦ। ਚੱਲ ਬਾਪ ਦਾ ਨਾਂ ਦੱਸ ਕੀ ਆ, ਪਿਤਾ ਦਾ ਨਾਂ ਕੀ ਆ?
ਲਾਪਤਾ ਹੀ ਲਿਖ ਲਓ ਫਿਰ।
ਲਾ ਪਤਾ, ਇਹ ਕਿਹੋ ਜਿਹਾ ਨਾਂ ਆ?
ਤੁਸੀਂ ਮੈਨੂੰ ਜੇਲ੍ਹ 'ਚ ਸੁੱਟ ਦੇਣਾ ਵਾ, ਉਹਨਾਂ ਮਗਰ ਆਉਣਾ ਨਹੀਂ ਆ, ਉਹਨਾਂ ਲਈ ਤੇ ਮੈਂ ਲਾਪਤਾ ਹੀ ਹੋ ਜਾਣਾ ਨਾ, ਤੇ ਮੇਰੇ ਲਈ ਉਹ ਲਾਪਤਾ ਹੋ ਜਾਣੇ ਆ।
ਹਾਂ, ਇਹ ਲੱਗਦਾ ਤੂੰ ਏਦਾਂ ਨਹੀਂ ਮੰਨਣਾ, ਸਿੱਧੀ ਉਂਗਲ ਨਾਲ ਘਿਓ ਨਹੀਂ ਨਿਕਲਣਾ, ਟੇਢੀ ਕਰਨੀ ਪੈਣੀ। ਖਲੋਇਆ, ਤੈਨੂੰ ਬੰਦੇ ਸੱਦਣੇ ਪੈਣੇ ਮੈਨੂੰ।
ਓਏ ਭਾਜੀ ਰੁਕੋ ਰੁਕੋ, ਬੰਦੇ ਕੱਲ੍ਹ ਹੀ ਸੱਦਣੇ ਆ, ਆਪਾਂ ਵੀ ਤੇ ਬੰਦੇ ਹੀ ਆ, ਤੁਸੀਂ ਵੀ ਬੰਦੇ ਮੈਂ ਵੀ ਬੰਦਾ, ਐਵੇਂ ਬੁੱਢੀਆਂ ਦਾ ਵਿੱਚ ਕੀ ਕੰਮ।
ਕਿਉਂ? ਹਾਂ, ਬੁੜੀਆਂ ਨਹੀਂ ਸੱਦਣ ਡਿਆ, ਬੰਦੇ ਸੱਦਣ ਡਿਆ।
ਨਹੀਂ ਨਹੀਂ ਭਾਜੀ ਰੁਕੋ, ਪੰਜਾਬ ਪੁਲਿਸ ਤੇ ਵੈਸੇ ਵੀ ਕਹਿੰਦੇ ਆ ਕਿ ਲੈ ਦੇ ਕੇ।
ਅੱਛਾ, ਹੁਣ ਆਇਆ ਤੂੰ ਗੱਲ ਦੇ ਉੱਤੇ।
ਹਾਂਜੀ ਕੋਈ ਨਹੀਂ ਦੱਸੋ ਲੈਣ ਦੇਣ ਨੂੰ,
ਕੀ ਆ ਤੇਰੇ ਕੋਲ ਲੈਣ ਦੇਣ ਨੂੰ? ਹਾਂ,
ਲੈਣ ਦੇਣ ਨੂੰ ਤੇ ਭਾਜੀ ਹੁਣ ਮੇਰੇ ਤੋਂ ਬਾਲਣ ਹੀ ਆ।
ਤੇ ਬਾਲਣ ਤੇਰੇ ਉੱਤੇ ਪਾ ਜਾ ਫਿਰ। ਇਹ ਬਾਲਣ ਬੂਲਣ ਨਾਲ ਨਹੀਂ ਸਰਨਾ, ਠੀਕ ਆ ਨਾ? ਚਾਹ ਪਾਣੀ ਕੱਢ ਬੰਦਿਆਂ ਵਾਂਗੂ, ਨਾਲੇ ਇੱਥੇ ਕੀ ਹੱਥ ਮਾਰਨਾ, ਇੱਥੋਂ ਕੱਢ ਕੀ ਆ ਇੱਥੇ?
ਹਾਂਜੀ ਇੱਥੇ ਭਾਜੀ, ਇੱਥੇ ਮੇਰੇ ਗੜ ਜਿਹਾ ਆਇਆ ਵਾ, ਵੇਖੋ ਸੋਚ ਵੀ ਤੁਹਾਨੂੰ ਲੱਗਣ ਡਈ ਹੋਣੀ ਆ।
ਹਾਂ ਹਾਂ,
ਹਾਂ ਕੱਲ੍ਹ ਹੀ ਹਲੇ ਮੈਂ ਅਲਟਰਾਸਾਊਂਡ ਜੀ ਕਰਾ ਕੇ ਆਇਆ ਵਾ।
ਤੇ ਕੀ ਆਇਆ ਫਿਰ ਅਲਟਰਾਸਾਊਂਡ 'ਚ?
ਅਲਟਰਾਸਾਊਂਡ ਚ ਆਂਦੇ ਤੁਹਾਡੇ ਦਿਲ 'ਚ ਮਲੱਪ ਪਏ ਆ।
ਉਹ ਤੇਰਾ ਦਿਲ ਇੱਥੇ ਆ?
ਉਹ ਮੈਂ ਗਰੀਬ ਬੰਦਾ ਭਾਜੀ, ਕੀ ਪਤਾ ਗਰੀਬਾਂ ਦਾ ਇੱਥੇ ਹੀ ਆਉਂਦੇ ਹੋਣ।
ਨਪੜ ਵੀ ਆ ਤੂੰ, ਗਰੀਬ ਨਹੀਂ ਆ ਇਕੱਲਾ। ਦੱਸ ਹੁਣ ਫਿਰ ਕਿੱਦਾਂ ਕਰਨੀ ਆ? ਚਾਹ ਪਾਣੀ ਦਾ ਕੋਈ ਇੰਤਜ਼ਾਮ ਤੇ ਹੈ ਨਹੀਂ ਫਿਰ ਤੇਰੇ ਕੋਲ। ਫਿਰ ਤੈਨੂੰ ਲੈ ਕੇ ਚੱਲੀਏ ਡਾਲੇ 'ਚ ਪਾ ਕੇ?
ਚਾਹ ਪਾਣੀ ਦੀ ਗੱਲ ਹੀ ਹੁਣ ਤਾਂ ਨਾ ਮੇਰਾ ਨਾਂ ਲਿਖੋਗੇ,
ਨਹੀਂ, ਚਾਹ ਪਾਣੀ ਹੋਊਗਾ ਤੇ ਫਿਰ ਆਪਾਂ ਕਾਹਦੇ ਲਈ ਨਾਂ ਲਿਖਣਾ। ਚੱਲ ਤੈਨੂੰ ਜਾਣ ਦਿੰਦੇ, ਬੰਦਾ ਸ਼ਰੀਫ ਹੀ ਲੱਗਣ ਡਿਆ ਤੂੰ।
ਹੁਣ ਤੇ ਆਪਾਂ ਭਰਾ ਵਾਂ। ਚਾਹ ਪਾਣੀ ਤੋਂ ਬਗੈਰ ਨਹੀਂ ਤੁਹਾਨੂੰ ਹੁਣ ਮੈਂ ਜਾਣ ਦੇਣਾ। ਆ ਬਾਲਣ ਪਿਆ, ਧਿਆਨ ਰੱਖਿਓ ਤੁਸੀਂ, ਠੀਕ ਹੈ?
ਤੂੰ ਕਿੱਧਰ ਚੱਲਿਆ ਵਾ?
ਉਹ ਮੈਂ ਚਾਹ ਪਾਣੀ ਲੈ ਆਵਾਂ, 2 ਮਿੰਟ ਰੁਕੋ, ਖਲੋ ਜਾਓ। ਉਹ ਨਾ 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 ਨਾ, ਹੁਣ ਤੇ ਆਪਾਂ ਭਰਾ ਵਾਂ ਨਾ।
ਉਹ ਗੱਲ ਸੁਣ ਰਿਹਾ,
ਹੁਣ ਨਾ ਭਾਜੀ ਗਾਂ ਇੱਥੇ ਖਲੋ ਜਾਓ, ਮੈਂ ਚਾਹ ਪਾਣੀ ਲੈ ਕੇ ਤੇ ਆਉਂਦਾ ਜੀ। ਚੱਲ ਸੇਵਕਾ ਬਣ ਜਾ ਪੈਰਾਸ਼ੂਟ।
ਖਲੋਇਆ, ਤੈਨੂੰ ਮੈਂ ਦੱਸਦਾ, ਤੇਰੇ ਮਗਰੇ ਹੀ ਆਉਣਾ ਮੈਂ।